ਨਮਸਤੇ ਆਚਾਰਿਆ ਜੀ। ਮੈਂ ਕ੍ਰਿਸ਼ਨਾ ਗੋਇਲ ਹਾਂ ਅਤੇ ਮੈਂ NIT Trichy ਵਿੱਚ ਪੜ੍ਹਾਈ ਕਰਦਾ ਹਾਂ। EC ਸ਼ਾਖਾ, ਦੂਜਾ ਸਾਲ। ਮੇਰੇ ਦੋ ਸਵਾਲ ਹਨ। ਪਹਿਲਾ ਸਵਾਲ ਹੈ ਕਿ ਭਗਵਦ ਗੀਤਾ ਪੜ੍ਹਨ ਤੋਂ ਪਹਿਲਾਂ ਸਾਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਬਹੁਤ ਲੋਕ ਕਹਿੰਦੇ ਹਨ ਕਿ ਹੱਥ ਧੋ ਲਓ, ਨਹਾ ਲਓ, ਤਾਂ ਕਿਹੜੇ ਰਿਵਾਜ ਮੰਨਣੇ ਚਾਹੀਦੇ ਹਨ? ਮੇਰਾ ਦੂਜਾ ਸਵਾਲ ਹੈ ਕਿ ਅਸੀਂ ਇਹ ਕਿਵੇਂ ਜਾਣ ਸਕਦੇ ਹਾਂ ਕਿ ਅਸੀਂ ਅਧਿਆਤਮਿਕਤਾ ਲਈ ਬਣੇ ਹਾਂ ਜਾਂ ਆਮ ਜੀਵਨ ਜਿਉਣ ਲਈ?
ਤੁਸੀਂ ਕ੍ਰਿਸ਼ਨਾ ਗੋਇਲ ਹੋ।
ਨਹੀਂ, ਉਹ ਨਹੀਂ।
ਕੀ ਤੁਹਾਨੂੰ ਸੰਸਥਾ ਦਾ ਗੀਤਾ ਕੋਰਸ ਉਪਲਬਧ ਹੈ? ਕਿਰਪਾ ਕਰਕੇ ਕੋਈ ਇਸ ਗੱਲ ਨੂੰ ਨੋਟ ਕਰੇ ਅਤੇ ਉਸ ਨੂੰ ਉਪਲਬਧ ਕਰਾਏ। ਸ਼ਾਇਦ ਇਹੀ ਤੁਹਾਡੇ ਸਵਾਲ ਦਾ ਇੱਕੋ ਇੱਕ ਸੱਚਾ ਜਵਾਬ ਹੋ ਸਕਦਾ ਹੈ। ਤੁਸੀਂ ਪੁੱਛ ਰਹੇ ਹੋ, ਗੀਤਾ ਵੱਲ ਜਾਂਦੇ ਹੋਏ ਕੀ ਚੀਜ਼ ਮਨ ਵਿੱਚ ਰੱਖਣੀ ਚਾਹੀਦੀ ਹੈ? ਇਹ ਤਾਂ ਇਦਾਂ ਹੀ ਹੈ ਜਿਵੇਂ ਕੋਈ ਪੁੱਛੇ ਕਿ ਨਹਾਉਣ ਤੋਂ ਪਹਿਲਾਂ ਆਪਣੇ ਨਾਲ ਕਿਹੜਾ ਕੂੜਾ ਲੈ ਕੇ ਜਾਵਾਂ। ਗੀਤਾ ਹੈ, ਤਾਂ ਜੋ ਕੁਝ ਵੀ ਮਨ ਵਿੱਚ ਹੈ ਉਹ ਧੋਤਾ ਜਾ ਸਕੇ। ਗੀਤਾ ਕੋਲ ਆਉਣ ਤੋਂ ਪਹਿਲਾਂ ਮਨ ਵਿੱਚ ਕੁਝ ਰੱਖਣਾ ਹੀ ਕਿਉਂ ਚਾਹੁੰਦੇ ਹੋ? ਤੁਹਾਡੇ ਮਨ ਵਿੱਚ ਜੋ ਵੀ ਹੈ, ਕੀ ਉਹ ਗੀਤਾ ਤੋਂ ਵੱਡਾ ਹੈ? ਤਾਂ ਫਿਰ ਗੀਤਾ ਵੱਲ ਆਉਂਦੇ ਹੋਏ ਉਸ ਨੂੰ ਕਿਉਂ ਸੰਭਾਲ ਕੇ ਰੱਖਣਾ ਹੈ? ਜੋ ਵੀ ਤੁਹਾਡੇ ਮਨ 'ਚ ਹੈ, ਉਸ ਨੂੰ ਦੱਸ ਦਿਓ ਕਿ ਤੂੰ ਗੀਤਾ ਤੋਂ ਥੱਲੇ ਹੈ ਤੇ ਮਿਟ ਜਾਣ ਲਈ ਤਿਆਰ ਰਹਿ। ਮੈਂ ਹੁਣ ਗੀਤਾ ਵੱਲ ਜਾ ਰਿਹਾ ਹਾਂ। ਤੈਨੂੰ ਹਮਲਾ ਕਰਕੇ ਨਸ਼ਟ ਕਰ ਦਿੱਤਾ ਜਾਵੇਗਾ। ਕੀ ਗੀਤਾ ਪੜ੍ਹਨ ਤੋਂ ਪਹਿਲਾਂ ਮੈਨੂੰ ਹੱਥ ਧੋਣੇ ਚਾਹੀਦੇ ਹਨ? ਸਫਾਈ ਬਾਰੇ ਤਾਂ ਤੁਹਾਨੂੰ ਗੀਤਾ ਦੱਸੇਗੀ। ਸਫਾਈ ਦੀ ਅਸਲ ਪਰਿਭਾਸ਼ਾ ਤਾਂ ਗੀਤਾ ਤੋਂ ਮਿਲੇਗੀ। ਤੁਹਾਨੂੰ ਕਿਵੇਂ ਪਤਾ ਕਿ ਸਫਾਈ ਦਾ ਕੀ ਅਰਥ ਹੈ? ਜੇ ਤੁਸੀਂ ਆਪਣੇ ਹੱਥ ਧੋਣ ਦੀ ਸੋਚ ਰਹੇ ਹੋ, ਤਾਂ ਮਤਲਬ ਕਿ ਤੁਸੀਂ ਖੁਦ ਨੂੰ ਬਸ ਸਰੀਰ ਸਮਝ ਰਹੇ ਹੋ। ਗੀਤਾ ਦੱਸੇਗੀ ਕਿ ਸਾਫ਼ ਸਫਾਈ ਦਾ ਅਸਲ ਮਤਲਬ ਕੀ ਹੈ। ਜਾਂ ਫਿਰ ਤੂੰ ਗੀਤਾ ਤੋਂ ਵੀ ਉੱਚਾ ਹੈ, ਜੋ ਆਪ ਹੀ ਸਫਾਈ ਕਰੂ ਤੇ ਫਿਰ ਗੀਤਾ ਵੱਲ ਜਾਊ। ਤੇ ਜੇ ਤੁਸੀਂ ਪਹਿਲਾਂ ਹੀ ਸਾਫ਼ ਹੋ, ਤਾਂ ਫਿਰ ਗੀਤਾ ਕੋਲ ਜਾਣਾ ਹੀ ਕਿਉਂ? ਗੀਤਾ ਇਸ ਲਈ ਹੈ ਕਿ ਉਹ ਤੁਹਾਨੂੰ ਸਾਫ਼ ਕਰੇ। ਪਰ ਤੁਸੀਂ ਕਹਿੰਦੇ ਹੋ ਕਿ ਤੁਸੀਂ ਪਹਿਲਾਂ ਹੀ ਸਾਫ਼ ਹੋ। ਅੱਜ ਮੈਂ ਤੁਹਾਨੂੰ ਗੀਤਾ ਪੜ੍ਹਾ ਸਕਦਾ ਹਾਂ, ਕਿਉਂਕਿ ਜਦੋਂ ਮੈਂ ਨੌਜਵਾਨ ਵੀ ਨਹੀਂ ਸੀ, ਬਹੁਤ ਛੋਟਾ ਸੀ, ਤਾਂ ਬਹੁਤ ਵਾਰ ਸੋ ਜਾਂਦਾ ਸੀ ਗੀਤਾ ਛਾਤੀ ਤੇ ਰੱਖ ਕੇ। ਕਈ ਵਾਰੀ ਸਫ਼ੇ ਖਰਾਬ ਹੋ ਜਾਂਦੇ ਸਨ। ਮੈਨੂੰ ਡਾਂਟ ਪੈਂਦੀ ਸੀ ਤੇ ਮੈਨੂੰ ਵੀ ਇਹ ਚੰਗਾ ਨਹੀਂ ਲੱਗਦਾ ਸੀ ਕਿ ਸਫ਼ਾ ਮੁੜ ਗਿਆ ਹੋਵੇ ਜਾਂ ਖਰਾਬ ਹੋ ਜਾਏ। ਪਰ ਉਹ ਤਾਂ ਹੋ ਗਿਆ।
ਮੈਂ ਪਿਆਰ ਵਿੱਚ ਸੀ। ਹਾਂ, ਮੈਂ ਖਾਣਾ ਖਾ ਰਿਹਾ ਹੋਵਾਂ ਅਤੇ ਗੀਤਾ ਇੱਥੇ ਹੈ। ਇਹ ਸਲਾਹ ਨਹੀਂ ਦੇ ਰਿਹਾ, ਸਿਰਫ ਸੱਚ-ਸੱਚ ਦੱਸ ਰਿਹਾ ਹਾਂ ਜੋ ਹੋਇਆ ਸੀ। ਜੋ ਗੀਤਾ ਦੀ ਕਾਪੀ ਮੇਰੇ ਕੋਲ ਸੀ, ਉਸ ਦੀਆਂ ਕੁਝ ਸਫ਼ਾਂ ਉਤੇ ਹਲਦੀ ਜਾਂ ਹੋਰ ਕਿਸੇ ਮਸਾਲੇ ਦੇ ਨਿਸ਼ਾਨ ਹੁੰਦੇ ਸਨ। ਵੇਖੋ, ਮੈਂ ਤਾਂ ਬੱਚਾ ਸੀ। ਉਂਗਲਾਂ ਤੇ ਥੋੜ੍ਹੀ ਦਾਲ ਲੱਗ ਜਾਏ ਅਤੇ ਉਥੋਂ ਕਿਤਾਬ ਦੇ ਸਫ਼ਿਆਂ ਤੇ ਲੱਗ ਜਾਏ। ਇਹ ਨਹੀਂ ਕਿ ਇਹ ਕੋਈ ਚੰਗੀ ਗੱਲ ਸੀ, ਨਾ ਹੀ ਇਹ ਕਿ ਇੰਜ ਕਰਨਾ ਚਾਹੀਦਾ ਸੀ, ਪਰ ਫਿਰ ਵੀ ਹੋ ਜਾਂਦਾ ਸੀ। ਮੈਂ ਇਸ਼ਕ ਵਿੱਚ ਸੀ ਤੇ ਮੈਨੂੰ ਕੋਈ ਰਸਮਾਂ ਜਾਂ ਨਿਯਮ ਨਹੀਂ ਪਤਾ ਸੀ। ਅਤੇ ਇਹ ਸਿਰਫ ਗੀਤਾ ਨਾਲ ਹੀ ਨਹੀਂ ਸੀ। ਮੇਰੇ ਲਈ ਗੀਤਾ ਕੋਈ ਕਿਤਾਬ ਨਹੀਂ, ਇੱਕ ਰੂਪ ਹੈ। ਹਰ ਉਹ ਕਿਤਾਬ ਜੋ ਮੈਨੂੰ ਸਿਖਾਉਂਦੀ ਹੈ, ਉਹੀ ਗੀਤਾ ਹੈ। ਤੁਸੀਂ ਇੱਥੇ ਭਗਵਦ ਗੀਤਾ ਦੀ ਗੱਲ ਕਰ ਰਹੇ ਹੋ। ਇੱਥੋਂ ਤੱਕ ਕਿ ਹਿੰਦੂ ਤਰੀਕੇ ਅਨੁਸਾਰ ਦਰਜਨਾਂ ਗੀਤਾਵਾਂ ਹਨ। ਅਤੇ ਸਾਰੀ ਦੁਨੀਆ ਵਿੱਚ ਪੁਰਾਤਨ ਸਮਿਆਂ ਤੋਂ ਲੈ ਕੇ ਅੱਜ ਤੱਕ ਹੋਰ ਵੀ ਵੱਧ ਗਿਣਤੀ ਵਿੱਚ ਗੀਤਾਵਾਂ ਹੋ ਚੁੱਕੀਆਂ ਹਨ। ਪਿਆਰ ਹੋਣਾ ਜ਼ਰੂਰੀ ਹੈ। ਮੈਂ ਇਹ ਕਹਿਣਾ ਨਹੀਂ ਚਾਹੁੰਦਾ। ਤੁਹਾਨੂੰ ਪਤਾ ਹੈ, ਵਧੀਆ ਕਿਤਾਬਾਂ ਨੂੰ ਮੈਂ ਆਪਣੇ ਨਾਲ ਟਾਇਲਟ ਵੀ ਲੈ ਗਿਆ ਹਾਂ। ਮੈਂ ਇਹ ਸਿਫਾਰਿਸ਼ ਨਹੀਂ ਕਰ ਰਿਹਾ। ਪਰ ਜੋ ਹੋਇਆ ਉਹ ਤਾਂ ਹੋ ਗਿਆ, ਫਿਰ ਮੈਂ ਕਿਉਂ ਲੁਕਾਵਾਂ? ਅੱਜ ਵੀ ਜੋ 10-15 ਮਿੰਟ ਮੈਂ ਉੱਥੇ ਬਿਤਾਉਂਦਾ ਹਾਂ, ਉਹ ਸਮਾਂ ਵਿਅਰਥ ਨਹੀਂ ਗੁਆ ਸਕਦਾ। ਸਰੀਰ ਤਾਂ ਕੁਝ ਕਰ ਰਿਹਾ ਹੈ, ਪਰ ਮੈਂ ਕੀ ਕਰ ਰਿਹਾ? ਸਿਰਫ ਉਡੀਕ ਕਰ ਰਿਹਾ ਹਾਂ। ਇਸ ਕਰਕੇ ਮੈਂ ਆਪਣੇ ਮੋਬਾਈਲ ਫੋਨ ਤੋਂ ਪੜ੍ਹਦਾ ਰਹਿੰਦਾ ਹਾਂ। ਮੈਂ ਆਪਣੇ ਮੋਬਾਈਲ ਫੋਨ ਤੋਂ ਬਿਨਾਂ ਪਖਾਨਾ ਘਰ ਵਿੱਚ ਨਹੀਂ ਜਾ ਸਕਦਾ ਤੇ ਮੈਂ ਕਚਰਾ ਨਹੀਂ ਪੜ੍ਹਦਾ। ਮੈਂ ਕੁਝ ਅਜਿਹਾ ਪੜ੍ਹਦਾ ਹਾਂ ਜੋ ਮੇਰਾ ਮਨੋਬਲ ਵਧਾਉਂਦਾ ਹੈ। ਇਹ ਮੈਂ ਕਿਹੜੀ ਰਸਮ ਨਿਭਾ ਰਿਹਾ ਹਾਂ? ਮੈਂ ਗਿਆਨ ਨੂੰ ਇੰਨਾ ਪਿਆਰ ਕਰਦਾ ਸੀ ਕਿ ਕਿਸੇ ਵੀ ਰਿਵਾਜ ਨੂੰ ਰਾਹ 'ਚ ਆਉਣ ਨਹੀਂ ਦਿੱਤਾ। ਪਿਆਰ ਕਿਸੇ ਨਿਯਮ ਦੀ ਪਾਲਣਾ ਕਰਨ ਬਾਰੇ ਨਹੀਂ ਹੁੰਦਾ।
ਅਤੇ ਮੈਂ ਸਿਰਫ ਸਿਰ ਨਹੀਂ ਝੁਕਾਇਆ, ਮੈਂ ਤਾਂ ਕ੍ਰਿਸ਼ਨ ਨਾਲ ਤਕਰਾਰ ਕੀਤੀ।
ਕਿਉਂਕਿ ਮੈਂ ਨੌਜਵਾਨ ਸੀ ਅਤੇ ਮੈਂ ਇੱਕ ਸ਼ਲੋਕ ਨੂੰ ਦੂਜੇ ਨਾਲ ਮਿਲਾ ਕੇ ਨਹੀਂ ਦੇਖ ਸਕਿਆ ਅਤੇ ਮੈਂ ਕਿਸੇ ਦੀ ਘੋਸ਼ਿਤ ਸੱਤਾ ਦੇ ਆਧਾਰ ਤੇ ਸਿਰ ਝੁਕਾਉਣ ਲਈ ਤਿਆਰ ਨਹੀਂ ਸੀ। ਜੇ ਕਿਤਾਬ ਸੱਚਮੁੱਚ ਮਹਾਨ ਹੈ, ਫਿਰ ਮੈਨੂੰ ਇੱਕ ਸੁਰੀਲਾਪਣ ਨਜ਼ਰ ਆਉਣਾ ਚਾਹੀਦਾ ਹੈ।
ਚੀਜ਼ਾਂ ਆਪਸ ਵਿੱਚ ਸਹਿਮਤ ਹੋਣੀਆਂ ਚਾਹੀਦੀਆਂ ਹਨ ਅਤੇ ਇਕੱਠੇ ਮਿਲ ਕੇ ਇੱਕ ਪੂਰਨ ਰੂਪ ਬਣਾਉਣ। ਇੱਕ ਅਧਿਆਇ ਵਿੱਚ ਲਿਖੀ ਇੱਕ ਪੰਕਤੀ ਹੋਰ ਕਿਤੇ ਲਿਖੀ ਦੂਜੀ ਪੰਕਤੀ ਦੇ ਵਿਰੁੱਧ ਨਹੀਂ ਹੋ ਸਕਦੀ। ਮੈਨੂੰ ਉਸ ਸਮਝੌਤੇ ਤੇ ਪਹੁੰਚਣ ਵਿੱਚ ਸਮਾਂ ਲੱਗਿਆ। ਕਿਹੜੇ ਰਿਵਾਜ? ਅੱਜ ਵੀ ਅਕਸਰ ਐਦਾਂ ਹੁੰਦਾ ਹੈ ਕਿ ਜਦੋਂ ਮੈਂ ਕਿਸੇ ਧਾਰਮਿਕ ਗ੍ਰੰਥ ਦੀ ਕਿਸੇ ਖਾਸ ਪੰਕਤੀ ਨਾਲ ਹੁੰਦਾ ਹਾਂ ਤੇ ਜੇਕਰ ਮੈਨੂੰ ਇਹ ਨਹੀਂ ਲੱਗਦਾ ਕਿ ਉਹ ਪੂਰੇ ਗ੍ਰੰਥ ਨਾਲ ਮੇਲ ਖਾਂਦੀ ਹੈ, ਤਾਂ ਮੈਂ ਇਮਾਨਦਾਰੀ ਨਾਲ ਆਪਣੇ ਲੋਕਾਂ ਨੂੰ ਇਹ ਗੱਲ ਦੱਸ ਦਿੰਦਾ ਹਾਂ। ਮੈਂ ਕਹਿੰਦਾ ਹਾਂ, ਮੈਨੂੰ ਨਹੀਂ ਪਤਾ ਇਹ ਸ਼ਲੋਕ ਇਸ ਕਿਤਾਬ ਵਿੱਚ ਕਿਵੇਂ ਆ ਗਿਆ, ਕਿਉਂਕਿ ਬਾਕੀ ਦੀ ਕਿਤਾਬ ਇਸ ਖਾਸ ਸ਼ਲੋਕ ਨਾਲ ਸਹਿਮਤ ਨਹੀਂ ਲੱਗਦੀ। ਗੀਤਾ ਵੱਲ ਜਾਓ। ਗੀਤਾ ਹੀ ਦੱਸੇਗੀ ਕਿ ਗੀਤਾ ਵੱਲ ਕਿਵੇਂ ਜਾਣਾ ਹੈ। ਤੁਸੀਂ ਗੀਤਾ ਤੋਂ ਵੱਡੇ ਤਾਂ ਨਹੀਂ ਹੋ, ਹੈ ਨਾ? ਹਾਂ, ਤਾਂ ਫਿਰ ਸਫਾਈ ਦਾ ਕੀ ਅਰਥ ਹੈ? ਆਗਿਆਕਾਰੀ ਹੋਣ ਦਾ ਕੀ ਅਰਥ ਹੈ? ਪਵਿੱਤਰਤਾ ਦਾ ਕੀ ਅਰਥ ਹੈ? ਵਫਾਦਾਰੀ ਦਾ ਕੀ ਅਰਥ ਹੈ? ਇਹ ਸਾਰੀਆਂ ਗੱਲਾਂ ਤੁਹਾਨੂੰ ਗੀਤਾ ਖੁਦ ਸਿਖਾਏਗੀ। ਤੁਸੀਂ ਕਹਿੰਦੇ ਹੋ, ਮੈਂ ਗੀਤਾ ਨੂੰ ਛੂਹਣ ਤੋਂ ਪਹਿਲਾਂ ਹੀ ਪਵਿੱਤਰ ਹੋਵਾਂ। ਪਰ ਗੀਤਾ ਨੂੰ ਛੂਏ ਬਿਨਾਂ ਤੈਨੂੰ ਕਿਵੇਂ ਪਤਾ ਕਿ ਪਵਿੱਤਰਤਾ ਦਾ ਅਰਥ ਕੀ ਹੁੰਦਾ ਹੈ? ਤੁਹਾਨੂੰ ਕਿਵੇਂ ਪਤਾ? ਇਸ ਕਰਕੇ ਗੀਤਾ ਕੋਲ ਜਾਓ ਜਿਵੇਂ ਤੁਸੀਂ ਹੋ। ਇੱਕ ਨੰਗਾ ਛੋਟਾ ਬੱਚਾ ਜਿਵੇਂ ਮਾਂ ਕੋਲ ਜਾਂਦਾ ਹੈ। ਮਾਂ ਇਹ ਫੈਸਲਾ ਕਰੇਗੀ ਕਿ ਬੱਚੇ ਨੂੰ ਸਜਾਉਣਾ ਹੈ ਜਾਂ ਨਹੀਂ। ਬੱਚਾ ਇਹ ਨਹੀਂ ਕਹਿ ਸਕਦਾ ਜਦ ਤੱਕ ਮੈਂ ਸਜਦਾ ਨਹੀਂ, ਅਤੇ ਉਹ ਵੀ ਰਸਮੀ ਤਰੀਕੇ ਨਾਲ ਨੈਕਟਾਈ ਅਤੇ ਕਫਲਿੰਕਸ ਤੇ ਹੋਰ ਸਾਰੀਆਂ ਚੀਜ਼ਾਂ ਪਾ ਲਵਾਂ, ਉਦੋਂ ਤੱਕ ਮੈਂ ਮਾਂ ਕੋਲ ਨਹੀਂ ਜਾਵਾਂਗਾ। ਉਹਨੂੰ ਤਾਂ ਨਿੱਕਰ ਪਾਉਣੀ ਵੀ ਨਹੀਂ ਆਉਂਦੀ। ਉਹ ਰਸਮੀ ਕੱਪੜੇ ਕਿਵੇਂ ਪਾਏਗਾ? ਜਿਵੇਂ ਤੁਸੀਂ ਹੋ, ਉਦਾਂ ਹੀ ਗੀਤਾ ਵੱਲ ਰੁਖ ਕਰੋ। ਆਪਣੀ ਜਾਨਵਰੀ ਨਗਨਤਾ ਵਿੱਚ ਹੀ ਚੱਲ ਪਓ। ਜਿਵੇਂ ਹੋ, ਤਿਵੇਂ ਹੀ ਚੱਲੋ। ਗੀਤਾ ਨੂੰ ਆਪਣੀ ਮਾਂ ਬਣਾਓ। ਉਹ ਤੁਹਾਨੂੰ ਸਿਖਾਵੇਗੀ ਕਿ ਖਾਣਾ ਕਿਵੇਂ ਖਾਣਾ ਹੈ, ਹੱਥ ਕਿਵੇਂ ਧੋਣੇ ਹਨ, ਕਿਵੇਂ ਤਿਆਰ ਹੋਣਾ ਹੈ, ਜ਼ਿੰਦਗੀ ਦੇ ਕੰਮਕਾਜ ਨੂੰ ਕਿਵੇਂ ਨਿਭਾਇਆ ਜਾਵੇ। ਪਰ ਅਸੀਂ ਖਾਸ ਬਣਨਾ ਚਾਹੁੰਦੇ ਹਾਂ। ਅਸੀਂ ਕਹਿੰਦੇ ਹਾਂ, ਮੈਂ ਇਹਨਾਂ ਗੱਲਾਂ ਦਾ ਆਪ ਫੈਸਲਾ ਕਰਾਂਗਾ ਤੇ ਫਿਰ ਮੈਂ ਗੀਤਾ ਵੱਲ ਜਾਵਾਂਗਾ। ਜਦੋਂ ਤੁਸੀਂ ਆਪ ਹੀ ਮਹੱਤਵਪੂਰਨ ਗੱਲਾਂ ਦਾ ਫੈਸਲਾ ਕਰ ਲਿਆ, ਤਾਂ ਫਿਰ ਗੀਤਾ ਕੋਲ ਜਾਣ ਦਾ ਕੀ ਲਾਭ?
ਨਹੀਂ, ਅਜੇ ਮੇਰਾ ਸਮਾਂ ਗੀਤਾ ਵੱਲ ਜਾਣ ਦਾ ਨਹੀਂ ਹੋਇਆ। ਤੁਹਾਨੂੰ ਕਿਵੇਂ ਪਤਾ ਕਿ ਅਜੇ ਤੁਹਾਡਾ ਸਮਾਂ ਹੈ ਜਾਂ ਨਹੀਂ? ਇਹ ਵੀ ਗੀਤਾ ਹੀ ਦੱਸੇਗੀ। ਪਹਿਲਾਂ ਉਸ ਕੋਲ ਜਾਓ। ਉਹ ਪਿਓ ਵੀ ਹੈ ਤੇ ਮਾਂ ਵੀ। ਆਪਣੇ ਆਪ ਨੂੰ ਪੂਰੀ ਤਰ੍ਹਾਂ ਸਮਰਪਿਤ ਕਰ ਦਿਓ। ਸ਼੍ਰੀ ਕ੍ਰਿਸ਼ਨ ਜੋ ਕਹਿ ਰਹੇ ਹਨ, ਉਸ ਨੂੰ ਸੁਣਨ ਲਈ, ਅਤੇ ਫਿਰ ਜੇ ਉਸ ਗੱਲ ਦੀ ਖਾਸ ਕਦਰ ਨਾ ਲੱਗੇ, ਫਿਰ ਆਪਣੇ ਰਾਹ ਚਲੇ ਜਾਓ। ਠੀਕ? ਕਿਸੇ ਨੂੰ ਵੀ ਕਿਸੇ ਚੀਜ਼ ਦੀ ਪਾਲਣਾ ਕਰਨ ਦੀ ਲੋੜ ਨਹੀਂ। ਜੇ ਉਹ ਸ਼ਬਦ ਅਸਲ ਵਿੱਚ ਪਸੰਦ ਨਾ ਆਉਣ, ਤਾਂ ਆਪਣੇ ਰਾਹ ਚਲੇ ਜਾਓ। ਠੀਕ? ਕਿਹੜੇ ਵੇਲੇ ਗੀਤਾ ਪੜ੍ਹਨੀ ਚਾਹੀਦੀ ਹੈ? ਕੀ ਕੁਝ ਅਜਿਹੇ ਸਮੇਂ ਹੁੰਦੇ ਹਨ ਜੋ ਅਸ਼ੁਭ ਮੰਨੇ ਜਾਂਦੇ ਹਨ, ਜਦੋਂ ਗੀਤਾ ਨੂੰ ਹੱਥ ਨਹੀਂ ਲਗਾਉਣਾ ਚਾਹੀਦਾ? ਇਕੱਲਾ ਅਸ਼ੁਭ ਸਮਾਂ ਤਾਂ ਉਹ ਹੈ ਜਦੋਂ ਤੁਸੀਂ ਗੀਤਾ ਨੂੰ ਹੱਥ ਹੀ ਨਹੀਂ ਲਾ ਰਹੇ। ਕੁਝ ਗੁਰੂ ਹੋਣਗੇ ਜੋ ਦੱਸਣਗੇ ਕਿ ਗੀਤਾ ਪੜ੍ਹਨ ਦਾ ਸਹੀ ਸਮਾਂ ਕਿਹੜਾ ਹੈ, ਪਰ ਜਦੋਂ ਤੁਸੀਂ ਗੀਤਾ ਪੜ੍ਹਦੇ ਹੋ, ਉਹੀ ਸਹੀ ਸਮਾਂ ਹੁੰਦਾ ਹੈ। ਜਦੋਂ ਗੀਤਾ ਵੱਲ ਜਾਂਦੇ ਹੋ ਤਾਂ ਤੁਹਾਨੂੰ ਪਵਿੱਤਰ ਹੋਣਾ ਚਾਹੀਦਾ ਹੈ। ਗੀਤਾ ਵੱਲ ਜਾ ਕੇ ਪਵਿੱਤਰ ਹੁੰਦੇ ਹੋ।
ਧੰਨਵਾਦ ਜੀ।